ਅੱਜ ਤੋਂ Kheda Watan Punjab Diyan ਸੀਜ਼ਨ 3 ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਰੰਗਾਰੰਗ ਕਾਰਜਕ੍ਰਮ ਜਿਹੜਾ ਸੰਗਰੂਰ ਦੇ ਵਾਰ ਹੀਰੋ ਸਟੇਡੀਅਮ ਦੇ ਵਿੱਚ ਹੈਗਾ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹਨਾਂ ਖੇਡਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਪਿਛਲੇ 2 ਸਾਲਾਂ ਤੋਂ ਇਹ Kheda Watan Punjab Diyan ਜਿਹੜਾ ਚੱਲ ਰਿਹਾ ਹੈ ਤੇ ਉਹਦਾ ਅੱਜ ਤੀਸਰਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਇਸ ਤੀਸਰੇ ਸੀਜ਼ਨ ਦੇ ਵਿੱਚ ਜਿਹੜੇ ਲਗਭਗ 5 ਲੱਖ ਦੇ ਕਰੀਬ ਜਿਹੜੇ ਖਿਡਾਰੀ ਉਹ ਹਿੱਸਾ ਲੈ ਰਹੇ ਨੇ, ਜਿਨ੍ਹਾਂ ਨੂੰ ਵਿਜੇਤਾ ਜਿਹੜੇ ਹੋਣਗੇ ਉਹਨਾਂ ਨੂੰ ਤਕਰੀਬਨ 9 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਜੇਕਰ ਗੱਲ ਕਰੀਏ ਤੀਸਰੇ ਸੀਜ਼ਨ ਦੀ, ਪਹਿਲੇ ਤੀਸਰੇ ਸੱਤਰ ਦੇ ਵਿੱਚ ਜਿਹੜੇ ਬਲਾਕ ਸਤਰੀ ਜਿਹੜੀ ਹੈ ਖੇਡਾਂ ਹੋਣੀ ਹੈ, ਉਹ 1 ਤੋਂ ਲੈ ਕੇ 10 ਸਤੰਬਰ ਤੱਕ ਹੋਣਗੀਆਂ। ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹਾ ਸਤਰੀय ਜਿਹੜੀ ਪ੍ਰਤੀਯੋਗਿਤਾ ਹੋਣੀ ਹੈ, 15 ਤੋਂ 22 ਸਤੰਬਰ ਤੱਕ ਚੱਲਣਗੀਆਂ। ਰਾਜ ਸਤਰੀय ਜਿਹੜੀ ਪ੍ਰਤੀਯੋਗਿਤਾ ਹੈਗੀ, ਉਹ 11 ਅਕਤੂਬਰ ਤੋਂ ਲੈ ਕੇ 9 ਨਵੰਬਰ 2024 ਤੱਕ ਚੱਲਣਗੀਆਂ। ਜੇਕਰ ਗੱਲ ਕਰੀਏ ਤੇ Kheda Watan ਪੰਜਾਬ ਦੇ ਪਹਿਲੇ ਸੀਜ਼ਨ, ਯਾਨੀ ਕਿ 2022 ਦੇ ਵਿੱਚ ਜਿਹੜਾ ਪਹਿਲਾ ਸੀਜ਼ਨ ਹੋਇਆ ਸੀਗਾ, ਤੇ ਉਸ ਵੇਲੇ ਜਿਹੜਾ 3 ਲੱਖ ਖਿਡਾਰੀਆਂ ਨੇ ਉਹਦੇ ਵਿੱਚ ਹਿੱਸਾ ਲਿੱਤਾ ਸੀ ਤੇ 9961 ਵਿਜੇਤਾ ਖਿਡਾਰੀਆਂ ਨੂੰ 6.85 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਜਿਹੜੀ ਵੰਡੀ ਗਈ ਸੀ। ਇਸ ਤੋਂ ਇਲਾਵਾ ਜੇਕਰ ਪਿਛਲੇ ਸਾਲ, ਯਾਨੀ ਕਿ Kheda Watan Punjab Diyan ਸੀਜ਼ਨ ਦੂਸਰੇ ਦੀ ਗੱਲ ਕਰੀਏ, ਤਾਂ ਉਸ ਵੇਲੇ ਉਸ ਦੇ ਵਿੱਚ ਲਗਭਗ 4.5 ਲੱਖ ਖਿਡਾਰੀਆਂ ਵੱਲੋਂ ਜਿਹੜਾ ਉਹ ਹਿੱਸਾ ਲਿੱਤਾ ਗਿਆ ਸੀਗਾ ਤੇ 12,500 ਵਿਜੇਤਾ ਖਿਡਾਰੀ ਸੀਗੇ, ਜਿਨ੍ਹਾਂ ਨੂੰ ਤਕਰੀਬਨ 8.87 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦਿੱਤੀ ਗਈ ਸੀ। ਇਸ ਵਾਰ ਜਿਹੜਾ 5 ਲੱਖ ਤੋਂ ਜ਼ਿਆਦਾ ਜਿਹੜਾ ਖਿਡਾਰੀ ਇਸ ਪੂਰੇ ਜਿਹੜਾ Kheda Watan Punjab ਦੀ ਜਿਹੜੀ ਸੀਜ਼ਨ 3 ਹੈ, ਉਸ ਦੇ ਵਿੱਚ ਹਿੱਸਾ ਲੈ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੰਗਰੂਰ ਦੇ ਵਾਰ ਹੀਰੋਜ਼ ਸਟੇਡੀਅਮ ਦੇ ਵਿੱਚ ਕਾਫੀ ਆਲੀਸ਼ਾਨ ਇੱਥੇ ਇੱਕ ਜਿਹੜੀ ਓਪਨਿੰਗ ਸੈਰਾਮਨੀਜ਼ ਦੀ ਹੈ ਜੋ ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਦੀ ਜਿਹੜੀ ਹੈ ਸ਼ੁਰੂਆਤ ਕਰ ਰਹੇ ਨੇ। ਇਹ ਤੇ ਇੱਥੇ ਇਹ ਵਧੀਆ ਤਰੀਕੇ ਨਾਲ ਪੂਰੇ ਖਿਡਾਰੀਆਂ ਨੂੰ ਜਿਹੜਾ ਉਹ ਇੱਥੇ ਉਹਨਾਂ ਵੱਲੋਂ ਪਰਫਾਰਮੈਂਸ ਦਿੱਤੀ ਜਾਣੀ ਹੈ। ਖਾਸ ਤੌਰ ਤੇ ਜੇਕਰ ਗੱਲ ਕਰੀਏ, ਇਹ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਜੋ ਮੁੱਖ ਮੰਤਰੀ ਦਾ ਜਿਹੜਾ ਇਹ ਡ੍ਰੀਮ ਪ੍ਰੋਜੈਕਟ ਹੈ, ਇਹ ਇਸ ਦਾ ਮੁੱਖ ਮਕਸਦ ਜਿਹੜਾ ਹੈਗਾ ਨੌਜਵਾਨਾਂ ਨੂੰ ਜਿਹੜੇ ਨਸ਼ੇ ਤੋਂ ਦੂਰ ਰੱਖਣ ਦਾ ਹੈਗਾ। ਤੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਮੇਸ਼ਾ ਨਸ਼ੇ ਦੀ ਗੱਲ ਕੀਤੀ ਜਾਂਦੀ ਹੈ, ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਨਸ਼ੇ ਦੇ ਉੱਤੇ ਠੱਲ ਪਾਉਣ ਲਈ ਕੋਸ਼ਿਸ਼ਾਂ ਕਰ ਰਹੇ ਨੇ। ਉਸੇ ਦੇ ਵਿੱਚ ਸਭ ਤੋਂ ਅਹਿਮ ਤੇ ਇੱਕ ਵੱਡਾ ਡ੍ਰੀਮ ਪ੍ਰੋਜੈਕਟ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਉਹ ਹੈਗਾ Kheda Watan Punjab Diyan, ਕਿਉਂਕਿ ਨੌਜਵਾਨਾਂ ਨੂੰ ਲਗਾਤਾਰ ਜਿਹੜਾ ਨਸ਼ਿਆਂ ਤੋਂ ਦੂਰ ਰੱਖਣ ਦੇ ਮਕਸਦ ਦੇ ਨਾਲ ਇਹ ਜਿਹੜਾ ਪੂਰਾ ਕਾਰਜਕ੍ਰਮ ਕਰਾਇਆ ਜਾ ਰਿਹਾ ਹੈ।
Kheda Watan ਪੰਜਾਬ ਦੀਆਂ ਸੀਜ਼ਨ 3 ਦੇ ਉਦਘਾਟਨ ਸਮਾਰੋਹ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ।
ਇਹ ਤੇ ਜਿਸ ਤਰੀਕੇ ਨਾਲ ਅਸੀਂ ਸੀਜ਼ਨ ਫਸਟ ਤੇ ਸੀਜ਼ਨ ਸੈਕਿੰਡ ਦੇ ਵਿੱਚ ਵੀ ਦੇਖਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਖਿਡਾਰੀਆਂ ਨੇ ਇਸ ਦੇ ਵਿੱਚ ਹਿੱਸਾ ਲਿੱਤਾ ਸੀਗਾ ਤੇ ਇੱਕ ਵਧੀਆ ਪਰਫਾਰਮੈਂਸ ਦਿੱਤੀ ਸੀਗੀ।
ਵਾਰ ਹੀਰੋ ਸਟੇਡੀਅਮ ਸੰਗਰੂਰ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜੋ ਕਲਾਕਾਰ ਪਹੁੰਚ ਰਹੇ ਨੇ, ਉਹ ਹਨ ਅਸਮੀਤ ਸੇਹਰਾ, ਹਰਭਜਨ ਸ਼ੇਰਾ ਅਤੇ ਹਰਮੀਤ ਕੌਰ, ਬਸੰਤਪੁਰ, ਅਰਮਾਨ ਢਿੱਲੋਂ, ਪਰੀ ਪੰਧੇਰ ਅਤੇ ਸਤਿਕਾਰਯੋਗ ਗੁਰਦਾਸ ਮਾਨ ਹੋਰੀ।
ਤੇ ਅੱਜ ਜਿਹੜਾ ਤੀਸਰਾ ਸੀਜ਼ਨ ਸ਼ੁਰੂ ਹੋ ਰਿਹਾ ਹੈ, ਉਸ ਤੀਸਰੇ ਸੀਜ਼ਨ ਦੇ ਵਿੱਚ ਵੀ ਇਹ ਸਰਕਾਰ ਨੂੰ ਪੂਰੀ ਉਮੀਦ ਹੈਗੀ ਕਿ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਹੋਰ ਨੌਜਵਾਨ ਜਿਹੜੇ ਇਸ Kheda Watan Punjab Diyan ਪ੍ਰੋਗਰਾਮਾਂ ਦੇ ਵਿੱਚ ਆਉਣਗੇ।
ਇਹਨਾਂ ਕਲਾਕਾਰਾਂ ਦੀ ਖੂਬਸੂਰਤ ਪੇਸ਼ਕਾਰੀ ਤੋਂ ਇਲਾਵਾ ਤੁਸੀਂ ਵੇਖੋਗੇ Gymnastic performance, PT show, folk orchestra performance ਅਤੇ ਲਗਭਗ 350 ਡਾਂਸਰਸ ਇਕੱਠੇ ਇੱਕੋ ਵੇਲੇ ਇਸ ਖੇਡ ਮੈਦਾਨ ਦੇ ਵਿੱਚ ਆਪਣੀ ਕਲਾਕਾਰੀ ਦਾ ਜੌਹਰ ਵਿਖਾਉਣਗੇ।
ਤੇ ਇਹ ਤਸਵੀਰਾਂ ਜਿਹੜੀ ਤੁਸੀਂ ਵੇਖ ਰਹੇ ਹੋ, ਇਹ Sangrur ਦੇ ਜਿਹੜਾ ਵਾਰ ਹੀਰੋਜ਼ ਜਿਹੜੇ ਸਟੇਡੀਅਮ ਦੀ ਹੈਗੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਚੁੱਕੇ ਨੇ ਤੇ ਕੁਝ ਹੀ ਪਲਾਂ ਦੇ ਵਿੱਚ ਜਿਹੜੀ ਇਸ ਦੀ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਜਾਣੀ ਹੈ। ਇਹ ਤਸਵੀਰਾਂ ਤੁਸੀਂ ਵੇਖੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਪ੍ਰੋਗਰਾਮ ਦੀ ਜਿਹੜੀ ਹੈ ਸ਼ੁਰੂਆਤ ਕਰ ਰਹੇ ਨੇ।
ਸੋ ਉਮੀਦ ਹੈ ਅੱਜ ਦਾ ਇਹ ਸਮਾਗਮ ਤੁਹਾਡੇ ਲਈ ਯਾਦਗਾਰੀ ਰਹੇਗਾ।
ਸੀਜ਼ਨ 3 ਜਿਹੜਾ Kheda Watan Punjab ਦੀ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਖਿਡਾਰੀ ਜਿਹੜੇ ਪਹੁੰਚੇ ਨੇ।
ਧੰਨਵਾਦ।
ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਹੈ ਪ੍ਰਤੀਯੋਗਿਤਾ ਹੋਣੀ ਹੈ। ਜਿਵੇਂ ਪਹਿਲਾਂ ਦੱਸਿਆ ਕਿ ਤਿੰਨ ਕੈਟਾਗਰੀ ਦੇ ਵਿੱਚ ਇਸ ਪ੍ਰਤੀਯੋਗਿਤਾ ਨੂੰ ਵੰਡਿਆ ਗਿਆ ਹੈ।
ਆਓ ਖੇਤੀਬਾੜੀ, ਬਿਜਲੀ, ਪਾਣੀ ਚਾਹੇ ਖੇਡ ਪੜ੍ਹਾਈ ਆ, ਹੁਣ ਪੰਜਾਬ ਨੇ ਹਰ ਖੇਤਰ ਵਿੱਚ ਵੱਖਰੀ ਜਗ੍ਹਾ ਬਣਾਈ ਆ।
ਸਭ ਤੋਂ ਪਹਿਲੀ ਜੇਕਰ ਗੱਲ ਕਰੀਏ ਤੇ ਇਸ ਦੇ ਵਿੱਚ ਜਿਹੜੇ ਵੱਖਰੇ ਵੱਖਰੇ ਸੈਸ਼ਨ ਰੱਖੇ ਗਏ ਨੇ। ਜਿਹੜਾ ਤੀਸਰੇ ਸੱਤਰ ਦੇ ਵਿੱਚ ਬਲਾਕ ਸਤਰੀ ਪ੍ਰਤੀਯੋਗਿਤਾ, ਜਿਵੇਂ ਪਹਿਲਾਂ ਦੱਸਿਆ ਕਿ 1 ਤੋਂ ਲੈ ਕੇ 10 ਸਤੰਬਰ ਤੱਕ ਕਰਾਈ ਜਾਣੀ ਹੈ।
ਔ ਸਿਫਤਾਂ ਬਣਦੀਆਂ ਨੇ ਜੀ ਤਾਂ ਹੀ ਸੀਐਮ ਸਾਹਿਬ ਦੀਆਂ।
ਇਸ ਤੋਂ ਇਲਾਵਾ ਜ਼ਿਲ੍ਹਾ ਸਤਰੀ ਜਿਹੜਾ 15 ਤੋਂ 22 ਸਤੰਬਰ ਤੱਕ ਚੱਲਣੀ ਹੈ।
ਆਓ ਦੇਖੋ ਦੁਨੀਆ ਸਾਰੀ ਮਿੱਤਰੋ, Kheda Watan ਪੰਜਾਬ ਦੀਆਂ।
ਰਾਜ ਸਤਰੀ ਪ੍ਰਤੀਯੋਗਿਤਾ 11 October ਤੋਂ ਲੈ ਕੇ 9 ਨਵੰਬਰ ਤੱਕ ਚੱਲਣੀ ਹੈ। ਤਸਵੀਰਾਂ ਤੁਸੀਂ ਵੇਖੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਸਟੇਡੀਅਮ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਹੁਣ ਇਸ ਦੀ ਸ਼ੁਰੂਆਤ ਉਹ ਕੀਤੀ ਜਾਣੀ ਹੈ।
ਦੇਖੋ ਦੁਨੀਆ ਸਾਰੀ ਮਿੱਤਰੋ, Kheda Watan Punjab ਦੀਆਂ। ਆਓ ਦੇਖੋ ਦੁਨੀਆ ਸਾਰੀ ਮਿੱਤਰੋ, Kheda Watan ਪੰਜਾਬ ਦੀਆਂ।
ਇਹ ਤਸਵੀਰਾਂ ਤੁਸੀਂ ਵੇਖੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਗਏ ਨੇ ਤੇ ਇਹ ਤਸਵੀਰਾਂ ਜਿਹੜੀ ਹੈ ਵਾਰ ਹੀਰੋ ਸਟੇਡੀਅਮ ਦੀ ਹੈਗੀ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹਨਾਂ ਦਾ ਰੰਗਾ ਰੰਗ ਜਿਹੜੀ ਹੈ ਓਪਨਿੰਗ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖੋ, ਅੱਜ ਨੈਸ਼ਨਲ ਸਪੋਰਟਸ ਡੇ ਹੈ।
ਆਓ ਖੇਤੀਬਾੜੀ, ਬਿਜਲੀ, ਪਾਣੀ ਚਾਹੇ ਖੇਡ ਪੜ੍ਹਾਈ ਆ, ਹੁਣ ਪੰਜਾਬ ਨੇ ਹਰ ਖੇਤਰ ਵਿੱਚ ਵੱਖਰੀ ਜਗ੍ਹਾ ਬਣਾਈ ਆ।
ਮੇਜਰ ਧਿਆਨ ਚੰਦ, ਜਿਨ੍ਹਾਂ ਨੇ ਹਾਕੀ ਦਾ ਜਿਨ੍ਹਾਂ ਨੂੰ ਗੁਰੂ ਕਿਹਾ ਜਾਂਦਾ ਸੀ, ਉਹਨਾਂ ਦਾ ਅੱਜ ਜਨਮ ਦਿਨ ਹੈ ਤੇ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਹਰ ਸਾਲ ਨੈਸ਼ਨਲ ਸਪੋਰਟਸ ਡੇ ਦੇ ਤੌਰ ਗੇਮ ਵਜੋਂ ਅੱਜ ਦਿਨ ਦਾ ਮਨਾਇਆ ਜਾਂਦਾ ਤੇ ਅੱਜ ਉਸੇ ਮੌਕੇ ਹਰ ਸਾਲ Kheda Watan ਪੰਜਾਬ ਦੀ ਸ਼ੁਰੂਆਤ ਜਿਹੜੀ ਹੈ 29 ਅਗਸਤ ਤੋਂ ਕੀਤੀ ਜਾਂਦੀ ਹੈ।
ਆਓ ਸਿਫਤਾਂ ਬਣਦੀਆਂ ਨੇ ਜੀ
ਤਸਵੀਰਾਂ ਤੁਸੀਂ ਵੇਖੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਗਏ ਨੇ। ਉਹਨਾਂ ਦੇ ਨਾਲ ਉਹਨਾਂ ਦੇ ਧਰਮਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਹੈਗੇ, ਜਿਨ੍ਹਾਂ ਵੱਲੋਂ ਅੱਜ ਦੀ ਸ਼ੁਰੂਆਤ ਅੱਜ ਇਹਨਾਂ Kheda Watan Punjab ਦੀਆਂ ਸੀਜ਼ਨ 3 ਦੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖੋ ਕਿ ਮੁੱਖ ਮੰਤਰੀ ਇਹ ਜਿਹੜਾ ਆਪਣੇ ਇੱਥੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਖੇਡਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਗੁਰਦਾਸ ਮਾਨ ਸਮੇਤ ਤਮਾਮ ਜੋ ਪੰਜਾਬ ਦੇ ਨਾਮੀ ਤੇ ਉੱਘੇ ਜਿਹੜੇ ਗਾਇਕ ਹੈਗੇ, ਉਹਨਾਂ ਵੱਲੋਂ ਆਪਣੀ ਪਰਫਾਰਮੈਂਸ ਦਿੱਤੀ ਜਾ ਰਹੀ ਹੈ। ਤੇ ਇਹ ਤਸਵੀਰਾਂ ਜਿਹੜੀ ਹੈਗੀ ਹੈ, ਇਹ Kheda Watan Punjab ਸੀਜ਼ਨ 3 ਦੀ ਜਿਹੜੀ ਰੰਗਾ ਰੰਗ ਸ਼ੁਰੂਆਤ ਹੋ ਰਹੀ ਹੈ, ਜਿਸ ਦੀ ਓਪਨਿੰਗ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤੀ। ਤੁਸੀਂ ਵੇਖ ਸਕਦੇ ਹੋ, ਹੱਥ ਹਿਲਾ ਕੇ ਇੱਥੇ ਆਏ ਲੋਕਾਂ ਦਾ ਅਭਿਵਾਦਨ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਜਾ ਰਿਹਾ ਹੈ। ਨਸ਼ਿਆਂ ਤੋਂ ਦੂਰ ਰੱਖਣ ਲਈ ਨੌਜਵਾਨਾਂ ਨੂੰ ਮੁੱਖ ਮਕਸਦ ਉਹ ਇਹਨਾਂ ਖੇਡਾਂ ਦਾ ਉਹੀ ਹੈ ਤੇ ਉਸ ਦੇ ਵਿੱਚ ਪੰਜਾਬ ਸਰਕਾਰ ਪਿਛਲੇ 2 ਸਾਲ ਤੋਂ ਇੱਕ ਵੱਡਾ ਰੋਲ ਵੀ ਅਦਾ ਕਰ ਰਹੀ ਹੈ ਤੇ ਉਸ ਦੇ ਵਿੱਚ ਅੱਜ ਤੀਸਰਾ ਸੀਜ਼ਨ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਗਈ ਹੈ। ਇਹ ਤਸਵੀਰਾਂ ਤੁਸੀਂ ਵੇਖੋ ਕਿ ਸੀਜ਼ਨ 3 ਦੀ ਜਿਹੜੀ ਸ਼ੁਰੂਆਤ ਹੋ ਗਈ ਹੈ ਇਹ ਤੇ ਜਿਹੜਾ ਤਕਰੀਬਨ 2 ਮਹੀਨੇ ਇਹ ਜਿਹੜੀ ਹੈ ਖੇਡਾਂ ਚੱਲਣੀ ਹੈ ਤੇ ਮੇਜਰ ਧਿਆਨ ਚੰਦ ਦੇ ਜਨਮ ਦਿਨ ਦੇ ਮੌਕੇ ਤੇ ਜਿਹੜਾ ਨੈਸ਼ਨਲ ਸਪੋਰਟਸ ਡੇ ਹੁੰਦਾ ਹੈ, ਉਹਨਾਂ ਇਸੇ ਦਿਨ 'ਚ ਹਰ ਸਾਲ ਇਹ ਨੈਸ਼ਨਲ ਸਪੋਰਟ ਜਿਹੜਾ Kheda Watan ਪੰਜਾਬ ਦੀ ਕਰਾਈ ਜਾਂਦੀ ਹੈ ਤੇ ਅੱਜ ਇਸ ਦਾ ਤੀਸਰਾ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਰੰਗਾ ਰੰਗ ਕਾਰਜਕ੍ਰਮ ਜਿਹੜਾ ਉਹ ਇੱਥੇ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਸੰਗਰੂਰ ਦੇ ਵਾਰ ਹੀਰੋ ਸਟੇਡੀਅਮ ਦੀ ਹੈਗੀ ਹੈ, ਜਿੱਥੇ ਅੱਜ ਤੋਂ Kheda Watan Punjab ਦੀ ਸੀਜ਼ਨ 3 ਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹਨਾਂ ਖੇਡਾਂ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਇੱਥੇ ਤਮਾਮ ਕੈਬਨਿਟ ਦੇ ਮੰਤਰੀ ਨਹੀਂ ਤੇ ਤਮਾਮ ਜਿਹੜੇ ਆਮ ਆਦਮੀ ਪਾਰਟੀ ਵਿਧਾਇਕ ਉਹ ਇੱਥੇ ਪਹੁੰਚੇ ਨੇ। ਇਹ ਤੇ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਜੇਕਰ ਗੱਲ ਕਰੀਏ, ਪੂਰਾ ਸਟੇਡੀਅਮ ਜਿਹੜਾ ਖਚਾ ਖਚ ਤਰੀਕੇ ਨਾਲ ਭਰਿਆ ਹੋਇਆ, ਜਿੱਥੇ ਵੱਖਰੀ ਵੱਖਰੀ ਜਿਹੜੀ ਪਰਫਾਰਮੈਂਸ ਵੀ ਬੱਚਿਆਂ ਵੱਲੋਂ ਦਿੱਤੀ ਜਾਣੀ ਹੈ। ਜਿਵੇਂ ਓਲੰਪਿਕ ਗੇਮਾਂ ਹੁੰਦੀ ਹੈ, ਉਸੇ ਤਰੀਕੇ ਉਸੇ ਤਰਜ਼ ਦੇ ਉੱਤੇ ਜਿਹੜਾ ਇੱਥੇ ਵੀ ਮਾਰਚ ਪਾਸਟ ਕੱਢਿਆ ਜਾਂਦਾ ਹੈ ਤੇ ਪੂਰਾ ਇਹ ਜਿਹੜਾ ਇੱਥੇ ਬੱਚਿਆਂ ਨੂੰ ਜਿਹੜੀ ਹੈ ਨਸ਼ਿਆਂ ਤੋਂ ਦੂਰ ਰਹਿਣ ਦੀ ਸ਼ਪਥ ਵੀ ਜਿਹੜੀ ਹੈ ਉਹ ਦਿਲਾਈ ਜਾਣੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਵਾਰ ਹੀਰੋ ਸਟੇਡੀਅਮ ਹੈ ਸੰਗਰੂਰ ਦਾ, ਜਿੱਥੋਂ ਜਿਹੜਾ ਸੀਜ਼ਨ 3 ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋ ਰਹੀ ਹੈ। ਰੰਗਾ ਰੰਗ ਸ਼ੁਰੂਆਤ ਜਿਹੜੀ ਹੋ ਰਹੀ ਹੈ, ਜਿਸ ਦੇ ਵਿੱਚ ਨਾਮੀ ਤੇ ਉੱਘੇ ਗਾਇਕ ਜਿਹੜੇ ਗੁਰਦਾਸ ਮਾਨ ਸਮੇਤ ਤਮਾਮ ਜਿਹੜੇ ਪੰਜਾਬੀ ਗਾਇਕ ਹੈ, ਇਸ ਦੀ ਜਿਹੜੀ ਅੱਜ ਇੱਥੇ ਪਰਫਾਰਮੈਂਸ ਦੇ ਰਹੇ ਨੇ ਤੇ ਇਹ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹਨਾਂ ਖੇਡਾਂ ਵਤਨ ਪੰਜਾਬ ਸੀਜ਼ਨ 3 ਦੀ ਸ਼ੁਰੂਆਤ ਕੀਤੀ ਜਾ ਰਹੀ ਹੈ।
खुदी को बुलंद इतना कि हर तकदीर से पहले खुदा बंदे से खुद पूछे, बता तेरी रज़ा क्या है।
ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ, ਸੰਗਰੂਰ।
चुनौती भरी अदावां ही होती सीख रहे जा बैठना ਸੌਖੀ ਗੱਲ ਨਹੀਂ।